ਜੇ ਮਿਊਜ਼ਿਕ ਅੱਜ ਆਪਾਂ ਕਰਨ ਔਜਲੇ ਦੀ ਗੱਲ ਕਰਦੇ ਹਾਂ, ਕਰਨ ਔਜਲਾ ਕੈਨੇਡਾ ਗਿਆ। ਹੁਣ ਜਿਵੇਂ ਆਪਾਂ ਉਹ ਕੈਨੇਡਾ ਦੀ ਗੱਲ ਕਰਦੇ, ਕਈ ਬੱਚੇ ਉੱਥੋਂ ਐਜ਼ ਅ ਸਟੂਡੈਂਟ ਜਾ ਕੇ ਬਹੁਤ ਸ਼ੁਭ ਉਹਨਾਂ ਨੇ ਨਾਮ ਬਣਾਇਆ, AP ਉਹਨਾਂ ਨੇ ਨਾਮ ਬਣਾਇਆ, ਉਹ ਵੀ ਐਜ਼ ਅ ਸਟੂਡੈਂਟ ਹੀ ਗਏ ਸੀਗੇ ਉੱਥੇ। ਸੋ ਉਹ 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 ਮਿਊਜ਼ਿਕ 'ਚ ਵਧਿਆ ਕਿਵੇਂ? ਕਿਉਂਕਿ ਉਹ ਉਹ ਕੈਨੇਡੀਅਨ ਸਟਾਈਲ ਜਿਹੜੇ ਉੱਥੇ ਦੇ ਬੱਚੇ ਸੀਗੇ ਪ੍ਰੋਡਿਊਸਰਸ, ਉਹ ਉੱਥੇ ਦਾ ਮਿਊਜ਼ਿਕ ਸੁਣਦੇ ਸੀ। ਉਹਨਾਂ ਨੇ ਆਪਣੀ ਲੈਂਗੁਏਜ ਦੇ ਵਿੱਚ ਉਸ ਮਿਊਜ਼ਿਕ ਦੇ ਵਿੱਚ ਨਵੇਂ ਗਾਣੇ ਕੀਤੇ, ਸੋ ਉਹਦੀ ਹੋਰ ਆਡੀਅੰਸ ਐਕਸਪੈਂਡ ਹੋ ਗਈ, ਹੋਰ ਨਵੇਂ ਬੱਚੇ ਮਿਲ ਗਏ।
ਹੂੰ ਹੂੰ ਤਾਂ ਤੁਹਾਡੇ ਤੇ ਪ੍ਰੈਸ਼ਰ ਰਹਿੰਦਾ ਫਿਰ ਕਿ ਉਸ ਤਰ੍ਹਾਂ ਦਾ ਮਿਊਜ਼ਿਕ ਕ੍ਰੀਏਟ, ਵੀ ਅੱਜ ਮੰਨ ਲਓ ਕੋਈ ਆਇਆ ਨਵਾਂ ਮੁੰਡਾ ਆ ਗਿਆ ਅਠਾਰਾਂ ਵੀਹ ਸਾਲ ਦਾ, ਉਹਨੇ ਨਵਾਂ ਮਿਊਜ਼ਿਕ ਕੁਝ ਕਰਕੇ ਕਰਤਾ ਮੁੰਡਾ।
ਜੀ ਜੀ
ਮੈਨੂੰ ਯਾਦ ਹੈ ਆਸਟ੍ਰੇਲੀਆ 'ਚ ਤੇਗੀ ਪੰਨੂ ਬਹੁਤ ਸੋਹਣਾ ਕੰਮ ਕਰ ਰਿਹਾ ਮੁੰਡਾ, ਹਨਾ?
ਹਾਂਜੀ ਹਾਂਜੀ
ਤਾਂ ਤੁਹਾਡੇ ਤੇ ਜਿਹੜੇ ਜਿਨ੍ਹਾਂ ਨੂੰ ਹੁਣ ਪੰਦਰਾਂ, ਤੁਹਾਨੂੰ ਪੰਦਰਾਂ ਸਾਲ ਹੋ ਗਏ, ਫਿਰ ਇਹ ਪ੍ਰੈਸ਼ਰ ਹੋ ਜਾਂਦਾ ਇਹੋ ਜਿਹਾ ਕੁਝ ਬਣਾ ਦਈਏ?
ਹਾਂਜੀ। ਭਾਜੀ ਗਾ ਤਾਂ ਪੰਜਾਬੀ ਹੋ ਰਹੇ ਨੇ ਸਾਰੇ, ਲਿਰਿਕਸ ਤਾਂ ਪੰਜਾਬੀ, ਮਿਊਜ਼ਿਕ ਚੇਂਜ ਹੋ ਰਿਹਾ, ਮੈਲੋਡੀਜ਼ ਤਾਂ ਉਹੀ ਨੇ ਸਾਰੀਆਂ, ਤੁਸੀਂ ਕੰਪੋਜੀਸ਼ਨ ਲਾ ਲਓ ਸਾਰੀਆਂ ਉਹੀ ਨੇ।
ਹੂੰ ਹੂੰ।
ਕੋਈ ਇਹ ਤਾਂ ਹੈ ਨਹੀਂ ਕਿ ਕੁਛ ਡਿਫਰੈਂਟਲੀ ਕੋਈ ਚੀਜ਼ ਵੀ ਮਤਲਬ ਕੋਈ ਹੋਰ ਲੈਂਗੁਏਜ ਦੇ ਵਿੱਚ ਗਾਣਾ ਆ।